ਬੁੱਲ੍ਹਿਆ ਅੱਛੇ ਦਿਨ ਤੇ ਪਿੱਛੇ ਗਏ, ਜਬ ਹਰ ਸੇ ਕੀਆ ਨਾ ਹੇਤ। ਅਬ ਪਛਤਾਵਾ ਕਿਆ ਕਰੇ, ਜਬ ਚਿੜੀਆ ਚੁਗ ਗਈ ਖੇਤ, ਜਬ ਚਿੜੀਆ ਚੁਗ ਗਈ ਖੇਤ। ਬੁੱਲ੍ਹੇ ਕੋਲੋਂ ਚੁੱਲ੍ਹਾ ਚੰਗਾ, ਜਿਸ ਪਰ ਤਾਮ ਪਕਾਈ ਦਾ। ਰਲ ਫਕੀਰਾਂ ਮਜਲਸ ਕੀਤੀ, ਭੋਰਾ ਭੋਰਾ ਖਾਈਦਾ। ਬੁੱਲ੍ਹਿਆ ਆਸ਼ਿਕ ਹੋਇਓ ਰੱਬ ਦਾ, ਮੁਲਾਮਤ ਹੋਈ ਲਾਖ। ਲੋਕ ਕਾਫਰ ਕਾਫਰ ਆਖਦੇ, ਤੂੰ ਆਹੋ ਆਹੋ ਆਖ। Bulleh Shah ਚੱਲ ਉੱਥੇ ਚੱਲੀਏ, ਜਿੱਥੇ ਸਾਰੇ ਹੋਵਨ ਅੰਨੇ। ਨਾ ਕੋਈ ਸਾਡੀ ਕਦਰ ਪਛਾਨੇ, ਨਾ ਕੋਈ ਸਾਨੂੰ ਮੰਨੇ। ਤੇ ਮੈਂ ਕਿਉਂ ਕਰ ਜਾਵਾਂ ਕਾਬੇ ਨੂੰ, ਦਿਲ ਲੋਚੇ ਤਖਤ ਹਜ਼ਾਰੇ ਨੂੰ। ਲੋਕੀ ਸਜਦਾ ਕਾਬੇ ਨੂੰ ਕਰਦੇ, ਸਾਡਾ ਸਜਦਾ ਯਾਰ ਪਿਆਰੇ ਨੂੰ। ਤੇ ਔਗਣ ਵੇਖ ਨਾ ਭੁੱਲ ਮੀਆਂ, ਰਾਂਝਾ ਯਾਦ ਕਰੀਂ ਇਸ ਕਾਰੇ ਨੂੰ। ਤੇ ਮੈਂ ਕਿਉਂ ਕਰ ਜਾਵਾਂ ਕਾਬੇ ਨੂੰ, ਦਿਲ ਲੋਚੇ ਤਖਤ ਹਜ਼ਾਰੇ ਨੂੰ। ਮੈਂ ਮਨ ਤਾਰੋ ਤਰਨ ਨਾ ਜਾਣਾ, ਸ਼ਰਮ ਪਈ ਤੁਧ ਤਾਰੇ ਨੂੰ। ਤੇਰਾ ਸਾਨੀ ਕੋਈ ਨਹੀਂ ਮਿਲਿਆ, ਢੂੰਡ ਲਿਆ ਜੱਗ ਸਾਰੇ ਨੂੰ। ਬੁੱਲ੍ਹਾ ਸ਼ਾਹ ਦੀ ਪ੍ਰੀਤ ਅਨੋਖੀ, ਤਾਰੇ ਔਗਣ ਹਾਰੇ ਨੂੰ। ਮੈਂ ਕਿਉਂ ਕਰ ਜਾਵਾਂ ਕਾਬੇ ਨੂੰ, ਦਿਲ ਲੋਚੇ ਤਖਤ ਹਜ਼ਾਰੇ ਨੂੰ, ਦਿਲ ਲੋਚੇ ਤਖਤ ਹਜ਼ਾਰੇ ਨੂੰ। Bulleh Shah ਉਹ ਕੌਣ ਹੈ ਉੱਤਮ ਤੇਰਾ ਯਾਰ, ਉਸੇ ਕੇ ਹਾਥ ਕੁਰਾਨ ਹੈ, ਉਸੇ ਗਲ ਚੁਨਾਰ। ਪੱਠ ਨਮਾਜ਼ਾਂ ਤੇ ਚਿੱਕੜ ਰੋਜ਼ੇ, ਕਲਮੇ ਤੇ ਫਿਰ ਗਈ ਸਿਆਹੀ। ਬੁੱਲ੍ਹਿਆ ਸ਼ਾਹ ਅੰਦਰੋਂ ਮਿਲਿਆ, ਭੁੱਲੀ ਫਿਰੇ ਲੁਕਾਈ। ਤੇ ਮੈਨੂੰ ਦਰਦ ਅਵਲੜੇ ਦੀ ਪੀੜ, ਆ ਮੀਆਂ ਰਾਂਝਾ ਦੇ ਦੇ ਨਜ਼ਾਰਾ, ਮੁਆਫ ਕਰੀਂ ਤਕਸੀਰ। ਤਖਤ ਹਜ਼ਾਰਿਓਂ ਰਾਂਝਾ ਟੁਰਿਆ, ਹੀਰ ਨਿਮਾਣੀ ਦਾ ਪੀਰ। ਹੋਰਨਾਂ ਦੇ ਨੌਸ਼ੋ ਆਵੇ ਜਾਵੇ, ਕੀ ਬੁੱਲ੍ਹੇ ਵਿੱਚ ਤਕਸੀਰ। ਮੈਨੂੰ ਦਰਦ ਅਵਲੜੇ ਦੀ ਪੀੜ, ਮੈਨੂੰ ਦਰਦ ਅਵਲੜੇ ਦੀ ਪੀੜ।
ਤੇ ਤਖਤ ਮੁਨੱਵਰ ਬਾਂਗਾਂ ਮਿਲੀਆਂ ਤਾਂ ਸੁਣਿਆ ਤਖਤ ਲਾਹੌਰ। ਇਸ਼ਕ ਦੇ ਮਾਰੇ ਐਵੇਂ ਫਿਰਦੇ ਜਿਵੇਂ ਜੰਗਲ ਵਿੱਚ ਢੋਰ। ਰਾਂਝਾ ਤਖਤ ਹਜ਼ਾਰੇ ਦਾ ਸਾਈਂ, ਹੁਣ ਉੱਥੋਂ ਹੋਇਆ ਚੋਰ। ਉਹ Bulleh Shah ਅਸਾਂ ਮਰਨਾ ਨਾਹੀਂ, ਕਬਰ ਪਏ ਕੋਈ ਹੋਰ। ਮੇਰਾ ਰਾਂਝਾ ਹੁਣ ਕੋਈ ਹੋਰ, ਮੇਰਾ ਰਾਂਝਾ ਹੁਣ ਕੋਈ ਹੋਰ। ਬੁੱਲ੍ਹਿਆ ਚੇਰੀ ਮੁਸਲਮਾਨ ਦੀ, ਹਿੰਦੂ ਤੋਂ ਕੁਰਬਾਨ। ਦੋਹਾਂ ਤੋਂ ਪਾਣੀ ਵਾਰ ਪੀ, ਜੋ ਕਰੇ ਭਗਵਾਨ। ਬੁੱਲ੍ਹਿਆ ਧਰਮਸ਼ਾਲਾ ਤੜਵਾਈ ਰਹਿੰਦੇ, ਠਾਕਰ ਦੁਆਰੇ ਠੱਗ। ਵਿੱਚ ਮਸੀਤਾਂ ਕੁਸਤਈਏ ਰਹਿੰਦੇ, ਆਸ਼ਿਕ ਰਹਿਣ ਅਲੱਗ। ਬੁੱਲ੍ਹਿਆ ਧਰਮਸ਼ਾਲਾ ਵਿੱਚ ਨਾਹੀ, ਜਿੱਥੇ ਮੋਮਨ ਭੋਗ ਪਵਾਵੇ। ਵਿੱਚ ਮਸੀਤਾਂ ਧੱਕੇ ਮਿਲਦੇ, ਮੁੱਲਾ ਤਿਉੜੀ ਪਾਵੇ। ਦੌਲਤਮੰਦਾਂ ਨੇ ਬੂਹਿਆਂ ਉੱਤੇ ਰੋਬਦਾਰ ਬਹਾਏ। ਪਕੜ ਦਰਵਾਜ਼ਾ ਰੱਬ ਸੱਚੇ ਦਾ, ਜਿੱਥੋਂ ਦੁੱਖ ਦਿਲ ਦਾ ਮਿਟ ਜਾਵੇ, ਉਹ ਜਿੱਥੋਂ ਦੁੱਖ ਦਿਲ ਦਾ ਮਿਟ ਜਾਵੇ। ਬੁੱਲ੍ਹਿਆ ਗੈਨ ਗਰੂਰਤ ਸਾੜ ਸੁੱਟ ਤੇ ਮਾਨ ਖੂਹੇ ਵਿੱਚ ਪਾ। ਤਨ ਮਨ ਦੀ ਸੂਰਤ ਗਵਾਵੇ, ਘਰ ਆਪ ਮਿਲੇਗਾ ਆ। ਬੁੱਲ੍ਹਿਆ ਹਿਜਰਤ ਵਿੱਚ ਇਸਲਾਮ ਦੇ, ਮੇਰਾ ਨਿਤ ਹੈ ਖਾਸ ਆਰਾਮ। ਨਿਤ ਨਿਤ ਮਰਾਂ ਤੇ ਨਿਤ ਨਿਤ ਜੀਵਾਂ, ਮੇਰਾ ਨਿਤ ਨਿਤ ਕੂਚ ਮੁਕਾਮ, ਮੇਰਾ ਨਿਤ ਨਿਤ ਕੂਚ ਮੁਕਾਮ। ਆਪਣੇ ਤਨ ਦੀ ਖਬਰ ਨ ਕਾਈ, ਸਾਜਨ ਦੀ ਖਬਰ ਲਿਆਵੇ ਕੌਣ। ਨਾ ਹੂੰ ਖਾਖੀ ਨਾ ਹੂੰ ਆਤਿਸ਼, ਨਾ ਹੂੰ ਪਾਣੀ ਪੌਣ। ਕੁੱਪੇ ਵਿੱਚ ਰੋੜ ਖੜਕਦੇ, ਮੂਰਖ ਆਖਣ ਬੋਲੇ ਕੌਣ। ਬੁੱਲ੍ਹਾ ਸਾਈਂ ਕਟ ਕਟ ਰਵਿਆ, ਜਿਉ ਆਟੇ ਵਿੱਚ ਲੌਣ, ਜਿਉ ਆਟੇ ਵਿੱਚ ਲੌਣ। ਬੁੱਲ੍ਹਿਆ ਹਰ ਮੰਦਰ ਮੈਂ ਆਏ ਕੇ, ਕਹੋ ਲੇਖਾ ਦਿਓ ਬਤਾ। ਪੜ੍ਹੇ ਪੰਡਤ ਪਾਂਦੇ ਦੂਰ ਕੀਏ, ਅਹਿਮਕ ਲੀਏ ਬੁਲਾ। ਤੇ ਬੁੱਲ੍ਹਿਆ ਚੱਲ ਸੁਨਿਆਰ ਦੇ, ਜਿੱਥੇ ਗਹਿਣੇ ਘੜੀਏ ਲਾਖ। ਸੂਰਤ ਆਪੋ ਆਪਣੀ, ਤੂੰ ਇੱਕੋ ਰੂਪਾ ਆਖ, ਤੂੰ ਇੱਕੋ ਰੂਪਾ ਆਖ।
ਉਮੀਦ ਕਰਦਾ ਦੋਸਤੋ, baba Bulleh Shah ਜੀ ਦੇ ਕਲਾਮ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।